ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਜੈਕਟਸ ਦੀ ਵੀਡੀਓ। ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੂਗੀ। ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ। ਤੇ ਤੁਸੀਂ ਜਿਹੜੀ ਮੈਂ ਤੁਹਾਨੂੰ ਜੈਕਟਸ ਦਿਖਾਉਂਗੀ ਤੇ ਮੈਂ ਆਪਣੇ ਨਾਲ ਪਹਿਲਾਂ ਵੀ ਸ਼ੇਅਰ ਕੀਤੀਆਂ ਹੋਈਆਂ ਨੇਗੀਆਂ। ਜੇ ਤੁਹਾਨੂੰ ਕਲਰ, ਤਾਂ ਤੁਸੀਂ ਕਲਰ ਆਪਣਾ ਵੀ ਦੱਸ ਸਕਦੇ ਹੋ। ਜੇ ਤੁਹਾਨੂੰ ਕਲਰ ਇਹੀ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਇਹ ਵੀ ਮੰਗਵਾ ਸਕਦੇ ਹੋਗੇ ਤੇ ਇੱਦਾਂ ਦੀ ਰੈਡੀ ਕਰਵਾ ਸਕਦੇ ਹੋਗੇ। ਤੇ ਚਲੋ ਜੀ, ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੂਗੀ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ। ਤੇ ਚਲੋ ਜੀ, ਮੈਂ ਤੁਹਾਨੂੰ ਦਿਖਾਉਣੀ ਅੱਜ ਵਾਲੀਆਂ ਜੈਕਟਸ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਅੱਗੇ ਜੈਕਟਸ। ਤੇ ਤੁਸੀਂ ਦੇਖ ਸਕਦੇ ਹੋਗੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਜੇ ਤੁਸੀਂ ਆਪਣਾ ਡਿਜ਼ਾਈਨ ਦੱਸਣਾ ਹੋਵੇ ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋਗੇ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਹੀ ਕੋਈ ਡਿਜ਼ਾਈਨ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਉਹ ਵੀ ਬਣਵਾ ਸਕਦੇ ਹੋਗੇ। ਤੇ ਬਾਕੀ ਤੁਸੀਂ ਕਲਰ ਦੇਖ ਸਕਦੇ ਹੋਗੇ। ਤੇ ਤੁਸੀਂ ਕਿਵੇਂ ਵੀ ਰੈਡੀ ਕਰਵਾਉਣੀ ਹੋਵੇ ਤਾਂ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਜਾਂ ਫਿਰ ਤੁਹਾਡਾ ਕੋਈ ਆਪਣਾ ਡਿਜ਼ਾਈਨ ਹੋਊਗਾ ਤਾਂ ਤੁਸੀਂ ਉਹ ਆਪਾਂ ਨੂੰ ਪਿਕ ਭੇਜ ਸਕਦੇ ਹੋਗੇ। ਤੇ ਆਪਾਂ ਤੁਹਾਨੂੰ ਇੱਦਾਂ ਦੀ ਵੀ ਜਿਵੇਂ ਵੀ ਡਿਜ਼ਾਈਨ ਤੁਸੀਂ ਦੱਸੋਗੇ ਤਾਂ ਆਪਾਂ ਉਸ ਤਰ੍ਹਾਂ ਤੁਹਾਨੂੰ ਰੈਡੀ ਕਰਕੇ ਦੇ ਦੇਵਾਂਗੇ। ਤੇ ਬਾਕੀ ਤੁਸੀਂ ਆਪਣਾ ਤੁਹਾਡਾ ਕਿੱਦਾਂ ਦਾ ਵੀ ਨਾਪ ਹੈਗਾ ਤਾਂ ਤੁਸੀਂ ਉਹ ਸਾਰਾ ਕੁਛ ਆਪਾਂ ਨੂੰ WhatsApp message ਕਰ ਦਿਓ। ਤੇ ਕਿੰਨੇ ਮੇਚ ਦੀ ਬਣਾਉਣੀ ਹੈਗੀ ਤੇ ਕਿੰਨੀ ਉਸਦੀ ਲੈਂਥ ਹੋਊਗੀ। ਤੇ ਬਾਕੀ ਤੁਸੀਂ ਸਾਰਾ ਕੁਛ WhatsApp message 'ਤੇ ਜਾਂ ਫਿਰ ਕਾਲ ਕਰ ਸਕਦੇ ਹੋਗੇ, ਪੁੱਛ ਸਕਦੇ ਹੋਗੇ ਜੈਕਟਸ ਦੇ ਬਾਰੇ। ਇਹ ਹੈਗੇ ਜੀ ਬਰਾਊਨ ਕਲਰ ਦੇ ਵਿੱਚ। ਤੇ ਬਾਕੀ ਆਪਾਂ ਤੁਹਾਨੂੰ ਬਟਨ ਵੀ ਨਾਲ ਹੀ ਲਗਵਾ ਕੇ ਦੇਵਾਂਗੇ ਤੇ ਲਗਾ ਕੇ। ਤੇ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੀ ਤਿਆਰ ਹੋਈਆਂ ਹੋਈਆਂ ਨੇਗੀਆਂ ਤੇ ਬਹੁਤ ਹੀ ਸੋਹਣੇ ਕਲਰ ਨੇਗੇ ਇਹਨਾਂ ਦੇ। ਤੇ ਇੱਕ ਹਾਫ ਦਾ ਨਹੀਂ ਚੱਲਿਆ ਹੈਗਾ ਟਰੈਂਡ, ਜੋ ਕਰੋਪ ਟੋਪ ਟਾਈਪ ਬਣਵਾਉਂਦੇ ਹੈਗੇ, ਤੇ ਤੁਸੀਂ ਉੱਦਾਂ ਵੀ ਰੈਡੀ ਕਰਵਾ ਸਕਦੇ ਹੋਗੇ ਤੇ ਡਿਜ਼ਾਈਨ ਭੇਜ ਕੇ। ਵੈਸੇ ਹੁਣ ਤਾਂ ਜ਼ਿਆਦਾਤਰ ਬਲੈਕ ਕਲਰ ਦੇ ਵਿੱਚ ਜਾਂ ਫਿਰ ਵਾਈਟ ਕਲਰ ਦੇ ਵਿੱਚ ਬਣਵਾਉਂਦੇ ਹੈਗੇ। ਤੇ ਆਪਣੇ ਕੋਲੇ ਜ਼ਿਆਦਾਤਰ ਬਲੈਕ ਕਲਰ ਦੇ ਵਿੱਚ ਆਈਆਂ ਸੀਗੀਆਂ ਤੇ ਵਾਈਟ ਦੇ ਵਿੱਚ। ਤੇ ਇਹ ਤਾਂ ਸਿੰਗਲ ਸਿੰਗਲ ਜੋ ਮੈਂ ਕਲਰ ਦਿਖਾਏ ਹੈਗੇ ਤਾਂ ਸਿੰਗਲ ਸਿੰਗਲ ਹੀ ਆਏ ਸੀਗੇ ਆਪਣੇ ਕੋਲੇ। ਚਲੋ ਜੀ, ਇਹ ਸੀ ਅੱਜ ਦੀ ਆਪਣੀ ਜੈਕਟਸ। ਤੇ ਮੈਂ ਉਮੀਦ ਕਰਦੀ ਤੁਹਾਨੂੰ ਸਾਰੀਆਂ ਜੈਕਟਾਂ ਬਹੁਤ ਹੀ ਵਧੀਆ ਲੱਗੀਆਂ ਹੋਣਗੀਆਂ। ਤੇ ਜੇ ਤੁਸੀਂ ਆਪਣਾ ਡਿਜ਼ਾਈਨ ਦੱਸੋਗੇ ਜਾਂ ਫਿਰ ਤੁਹਾਡੀ ਆਪਣੀ ਪਸ਼ਮ ਹੋਊਗੀ, ਆਪਾਂ ਤੁਹਾਨੂੰ ਉਸ ਹਿਸਾਬ ਦੇ ਨਾਲ ਰੇਟ ਦੱਸਾਂਗੇ। ਇਹਨਾਂ ਦਾ ਅਲੱਗ-ਅਲੱਗ ਰੇਟ ਹੁੰਦਾ ਹੈਗਾ। ਤੇ ਤੁਸੀਂ ਜੇ ਬਲਾਊਜ਼ ਬਣਵਾਉਣਾ ਹੋਵੇ, ਜੈਕਟ ਜਾਂ ਫਿਰ ਕੋਟੀ ਵਗੈਰਾ ਕੁਛ ਵੀ ਬਣਵਾਉਣਾ ਹੋਵੇ ਤਾਂ ਤੁਸੀਂ ਦੱਸ ਸਕਦੇ ਹੋਗੇ। ਆਪਾਂ ਜੈਕਟਸ ਵਗੈਰਾ, ਬਲਾਊਜ਼ ਵੀ ਤੇ ਕੋਟੀ ਵੀ ਤਿਆਰ ਕਰ ਦਿਆਂਗੇ ਤੇ ਆਪਾਂ ਤੁਹਾਨੂੰ ਉਹ ਤਿਆਰ ਕਰਵਾ ਕੇ ਦੇ ਸਕਦੇ ਹੈਗੇ।
ਤੇ ਆਪਣੀਆਂ ਇਹ ਵਾਲੀਆਂ ਅੱਜ ਦੀਆਂ ਜੈਕਟ ਸੀਗੀਆਂ, ਇਹ ਆਪਣੇ ਕੋਲ ਇਸ ਟਾਈਮ ਹੈਗੀਆਂ ਨੇਗੀਆਂ ਬਣੀਆਂ ਹੋਈਆਂ ਜੀ, ਤੇ ਬਾਕੀ ਹਜੇ ਹੋਰ ਰਹਿੰਦੀ ਹੈਗੀ ਤੇ ਬਾਕੀ ਹੋਰ ਰੈਡੀ ਹੋ ਰਹੀਆਂ ਨੇ ਹਜੇ। ਜਿਹੜੀਆਂ ਇਹ ਵਾਲੀਆਂ ਸਾਰੀਆਂ ਜੈਕਟਸ ਨੇਗੀਆਂ, ਇਹ ਆਪਣੇ ਕੋਲੇ ਆਰਡਰ 'ਤੇ ਆਈਆਂ ਹੋਈਆਂ ਸੀਗੀਆਂ ਤੇ ਆਪਾਂ ਸਾਰੀਆਂ ਜੈਕਟਸ ਸਵੇਰੇ ਫੜਾ ਕੇ ਆਵਾਂਗੇ। ਤੇ ਤੁਸੀਂ ਜੇ ਐਵੇਂ ਦਾ ਡਿਜ਼ਾਈਨ ਬਣਵਾਉਣਾ ਹੋਵੇ, ਸੇਮ ਟੂ ਸੇਮ ਇਹੀ ਜੈਕਟ ਰੈਡੀ ਕਰਵਾਉਣੀ ਹੋਵੇ, ਤਾਂ ਤੁਸੀਂ ਦੱਸ ਸਕਦੇ ਹੋਗੇ, ਆਪਾਂ ਤੁਹਾਨੂੰ ਰੈਡੀ ਕਰਵਾ ਦਾਂਗੇ। ਤੇ ਬਾਕੀ ਤੁਹਾਨੂੰ ਸਾਫ਼ ਸਫਾਈ ਦਾ ਕੰਮ ਮਿਲੂਗਾ, ਬਹੁਤ ਹੀ ਸਾਫ਼। ਤੇ ਕਈ ਵਾਰ ਹੁੰਦਾ ਨਾ ਵੀ ਸਿਲਾਈਆਂ ਦੀ ਕਈ ਕਾਲਸ਼ ਚੜ੍ਹ ਜਾਂਦੀ ਹੁੰਦੀ ਹੈ, ਬਲੈਕ ਕਲਰ ਜਿਹਾ ਆ ਜਾਂਦਾ ਹੈਗਾ, ਤੇ ਇੱਦਾਂ ਦਾ ਕੋਈ ਵੀ ਕੰਮ ਨਹੀਂ ਮਿਲੂਗਾ ਤੇ ਸਾਫ਼ ਸੁਥਰੀ ਜੈਕਟ ਮਿਲੂਗੀ ਸਾਰਾ ਕੁਛ। ਤੇ ਬਾਕੀ ਤੁਸੀਂ ਆਪਣਾ ਡਿਜ਼ਾਈਨ ਦੱਸ ਦਿਓ ਤੇ ਤੁਸੀਂ ਪਸ਼ਮ ਵੀ ਦੱਸ ਸਕਦੇ ਹੋ ਕਿ ਵੀ ਤੁਸੀਂ ਤਿੰਨ ਪਲਾਈ ਦੇ ਵਿੱਚ ਰੈਡੀ ਕਰਵਾਉਣੀ ਹੈ ਜਾਂ ਫਿਰ ਸਿੰਗਲ ਧਾਗੇ ਦੇ ਵਿੱਚ, ਕਿਉਂਕਿ ਕਾਫੀ ਤਰ੍ਹਾਂ ਦੀ ਪਸ਼ਮ ਹੁੰਦੀ ਹੈ ਨਾ। ਤੇ ਬਾਕੀ ਤੁਸੀਂ ਦੱਸ ਦਿਓ ਵੀ ਤੁਹਾਡੇ ਕੋਲ ਮੀਨਜ਼ ਵੀ ਆਪਾਂ ਇੱਕ ਉਹ ਵਾਲੀ ਪਸ਼ਮ ਲੈਂਦੇ ਹੁੰਦੇ ਹੈਗੇ ਵੀ ਜਿਹਦੇ ਉੱਤੇ ਜ਼ਿਆਦਾ ਚਮਕ ਹੁੰਦੀ ਹੈ ਤੇ ਇੱਕ ਵਿਦਆਊਟ ਚਮਕ ਵਾਲੀ ਹੁੰਦੀ ਹੈ ਤੇ ਸ਼ਾਈਨਿੰਗ ਵਾਲੀ, ਤੇ ਤੁਸੀਂ ਉਹ ਵੀ ਦੱਸ ਸਕਦੇ ਹੋਗੇ। ਤੁਸੀਂ ਜਿੱਦਾਂ ਦਾ ਵੀ ਰੈਡੀ ਕਰਵਾਉਣੀ ਹੋਊਗੀ ਜੈਕਟ ਜਾਂ ਫਿਰ ਬਲਾਊਜ਼, ਕੋਟੀ, ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋਗੇ ਉਸ ਤਰ੍ਹਾਂ। ਤੇ ਆਪਣਾ ਨੰਬਰ ਹੈਗਾ ਜੋ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈਗਾ ਗਾ, ਤੇ ਤੁਸੀਂ ਆਪਣੇ ਨੰਬਰ ਉੱਥੋਂ ਲੈ ਸਕਦੇ ਹੋਗੇ।
ਚਲੋ ਜੀ, ਇਹ ਸੀ ਅੱਜ ਦੀ ਆਪਣੀਆਂ ਜੈਕਟਸ ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦੀ ਜੈਕਟਸ ਬਹੁਤ ਹੀ ਵਧੀਆ ਲੱਗੀਆਂ ਹੋਣਗੀਆਂ। ਜੇ ਜੈਕਟਸ ਵਧੀਆ ਲੱਗੀਆਂ ਤਾਂ ਤੁਸੀਂ ਜੇ ਉਹਨਾਂ ਦੇ ਵਿੱਚ ਕੋਈ ਵੀ ਜੈਕਟ ਪਸੰਦ ਆਈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp message ਕਰ ਦਿਓ। ਨੰਬਰ ਆਪਣਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ ਹੈਗਾ ਤੇ ਤੁਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆਪਣਾ ਨੰਬਰ ਲੈ ਸਕਦੇ ਹੋਗੇ। ਤੇ ਚਲੋ ਜੀ, ਵੀਡੀਓ the and ਆਪਾਂ ਇੱਥੇ ਕਰਦੇ ਹਾਂ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।